I'm not ની ધજા આજે ગાંગડિયા ધામ માં આવી છે માં તો સ્વીકારી લેજો અને જે તે સ્થાન અત્યારે અમારી પરિસ્થિતિ મુજબ આ જગ્યા પર આપીએ છીએ તો ફરી અમને આશીર્વાદ આપજો કે અહીંથી કઈ જગ્યા પર લઈ જવી એ અમે એ ટાઈમે તમને રજા લેવું માં તો અમને રજા આપજો રામ રામ ભલે રામ बाल्टी लाॾा बाल्टी लाया भले राम आशीर्वाद ਇੱਕ ਵੇੜੇ ਇੱਕ ਵੇੜੇ ਪਿੜੀ ਤਰੀਦਾ ਬੀਜਾ ਵੇੜੇ ਪਿੜੀ ਡੁੱਬੀ ਜਾਂ ਦੇਵੀ ਉਰਖਣ ਪੜੇ ਤਾਂ ਰੋਕ ਬਧੀ ਰਾਜਾ ਬਣਾਵੇ ਤਾਂ ਤਾਰਾ ਦੇਵੀ ਦੇਵੀ ਬਣਾਵੇ ਰਰੇ ਮਾਰੋਤਾ ਸੋਨਾ ਰੱਖੂ ਤੋ ਤਾਰਾ ਜਿਉਂ ਦੇਵ ਰੱਖ ਮ જો ભળને કોઈ દુનિયા સપોર્ટ ના કરે એ દાડે અમારી રોમવાળી કારખાને યાદ કર દે ના ધોળી આવું તો કારકામ ઈ દઉં

જેમ ઘડિયાળનો કોટો ફરે તમારો તો માતા મટી જ જેનો જેવો વિશ્વાસ જેનો જેવો ભાવ જો કદાચ કોઈ એવું ભાવ લઈને આવ્યું હોય દરેક ને કહું હોય

ਕੁਕ ਤੋ ਆ ਸੀ ਲੈ ਵਾ ਆਇਉ ਵਈ ਕੁਕ ਤੋ ਕੋ ਦੀ ਤਨੇ ਜੋਈ ਜੋਈ ਨੇ ਸਵਾਈ ਆਇਆ ਵੋ ਮਾੜੀ ਮਾੜੀ ਅਰੇ ਅਰੇ ਮਾ ਆਵਜੇ ਆਵਜੇ ਮਾੜਾ ਗਰੀਬ ਨਾ ਵਰਤਾ ਆਵੋ ਐ ਆਵਜੇ ਮਾਰੀ 라ਵੜ ਨਾਕ ਦੀਆਨੀ ਦੇਵੀ ਆਵੋ ਕੁਜ ਸੇ ਨੇ ਮਾ ਆਵਜੇ ਆਵਜੇ ਮਾਰਾ ਰਾਵੜਾ ਨਾ ਪੜੀ ਨ ਪਰਧਨ ਬੋਲ ਨ ਆਜੇ ਹਮਾਰਾ ਕੁਲਨਾ ਦੀਵਾ ਯਾ ਹੋ ਬਾਬਾ ਹੋ ਮਾਇਆ ਬਨ ਦੇਵੇ ਗੋਂਗੜਿਆ ਜਿਉ ਗੋਮਯਾ ਤੂ ਗੋਂਗੜਿਆ ਧਾਮ ਗਵੜਾਇਓ ਬੇੜੋ ਮਾਰਦੀ ਦੀ ਅਜੇ ਤੇ ਦੁਨੀਆ ਨੇ ਰੇ ਰੇ ਦਵੀ ਜਿਬ ਤਾਲਵੇ ਛੋਟਾੜੀ ਦੀ ਮਾਮਲੀ ਤੋਂ ਮਲੀ ਜੋਂਦੇ ਕੋਈ ਦੜਾ ਪਾਹੂ ਨਾ ਮਾਰਦੀ ਨਾ ਐ ਆਵੇ ਅਮਰੀ ਹਰੇ ਜਭੁਆਨੀ ਦਵੀ ਯਾ ਹੋ